ਇੱਕ ਬੇਨਤੀ ਕਰਨੀ ਹੈ ਸਾਰੇ ਭਰਾ ਇਸ ਬੇਨਤੀ ਨੂੰ ਧਿਆਨ ਦੇ ਨਾਲ ਸੁਣਿਓ ਇਹ ਮਾਤਾ ਜੀ ਹੁਣੀ ਆਏ ਨੇ ਦਸੂਹੇ ਤੋਂ ਔਰ ਇਹਨਾਂ ਨੇ ਆ ਕੇ ਬੇਨਤੀ ਕੀਤੀ ਕਹਿੰਦੇ ਪੁੱਤ ਘਰੇ ਕੁੜੀ ਦਾ ਵਿਆਹ ਧਰਿਆ ਤੇ ਪੈਸਾ ਕੋਈ ਹੈ ਨਹੀਂਗਾ ਦੇਖੋ ਕਿੰਡੀ ਮਜਬੂਰ ਮਾਂ ਹੋਊਗੀ ਵੀ ਜਿਹੜੀ ਮੇਰੇ ਵੀਰੋ ਘਰੇ ਧੀ ਦਾ ਵਿਆਹ ਧਰਿਆ ਹੋਵੇ ਤੇ ਉਹਨੂੰ ਇਸ ਤਰ੍ਹਾਂ ਇਹ ਟੂਰਨਾਮੈਂਟਾਂ ਤੇ ਆ ਕੇ ਮੇਰੇ ਵੀਰੋ ਜਿਹੜੀ ਬੇਨਤੀ ਕਰਨੀ ਪੈ ਰਹੀ ਆ ਆਪਾਂ ਬਾਲੀ ਬੇਨਤੀ ਨਹੀਂ ਕਰਨੀ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਦੇਖੋ ਜਿਹੜਾ ਸਾਡੇ ਇੱਕ ਸਮਾਜ ਦੇ ਵਿੱਚ ਚੱਲਦਾ ਹੈ ਨਾ ਦਾਜ ਪ੍ਰਥਾ ਚਲੋ ਧੀਆਂ ਨੂੰ ਭਾਈ ਦੇਣਾ ਹੀ ਪੈਂਦਾ ਤੁਹਾਨੂੰ ਪਤਾ ਹੈ ਚੱਲਦਾ ਹੈ ਜਿੱਦਾਂ ਸੋ ਮੈਂ ਤੇ ਇਹ ਕਹੂੰਗਾ ਵੀ ਆਪਾਂ ਸਾਰੇ ਰਲ ਮਿਲ ਕੇ ਕੋਈ ਬੈੱਡ ਦੀ ਸੇਵਾ ਲੈ ਲਓ ਕੋਈ ਅਲਮਾਰੀ ਦੀ ਸੇਵਾ ਲੈ ਲਓ ਕੋਈ ਪੱਖੇ ਦੀ ਸੇਵਾ ਲੈ ਲੋ ਬੜੀ ਕਿਰਪਾ ਐਸਾ ਇਲਾਕੇ ਦੇ ਵਿੱਚ ਸੰਗਤ ਸੋ ਪਲੀਜ਼ ਇਹ ਬੇਨਤੀ ਆ ਉਧਰ ਅੰਕਲ ਜੀ ਹੁਣੀ ਆ ਰਹੇ ਆ ਗੁਰਜੀਤ ਜੀ ਗੁਰਜੀਤ ਨੰਨਣ ਜੀ ਕਾਲਾ ਬਾਗੜੀਆਂ ਜੀ ਤੁਹਾਡੇ ਦੋਨਾਂ ਵੱਲੋਂ ਮੈਂ 11000 ਰੁਪਈਆ 5-5000 ਰੁਪਈਆ ਦੋਨਾਂ ਵੱਲੋਂ ਇਹਨਾਂ ਭਰਾਵਾਂ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ ਮਾਤਾ ਕੋਈ ਗੱਲ ਨਹੀਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਹਰ ਇੱਕ ਬੰਦਾ ਚਾਹੁੰਦਾ ਯਾਰ ਵੀ ਮੈਂ ਦਿੰਦੇ ਵਿੱਚ ਇੱਕ ਚੰਗਾ ਕੰਮ ਕਰਾਂ ਤੇ ਆ ਮਾਂ ਆਈ ਹੈ ਆਪਾਂ ਜਿੰਨਾ ਵੀ ਹੋ ਸਕੇ ਜੇਪੀ ਭਾਜੀ ਪਲੀਜ਼ ਮੇਰੀ ਹੱਥ ਵਨ ਕੇ ਰਿਕੁਐਸਟ ਹੈ ਵੀ ਜਿੰਨਾ ਵੀ ਹੋ ਸਕੇ ਆਪਾਂ ਵੱਧ ਚੜ ਕੇ ਇਸ ਪਰਿਵਾਰ ਦੇ ਲਈ ਇਸ ਮਾਤਾ ਦੇ ਲਈ ਅੱਗੇ ਆਈਏ ਸਾਰਿਆਂ ਨੂੰ ਮੇਰੀ ਬੇਨਤੀ ਹੈ ਸਾਰੇ ਭਰਾ ਨਾਲ ਮਿਲ ਕੇ ਆਪਾਂ ਸਹਿਯੋਗ ਕਰੀਏ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਧਰ 11000 ਰੁਪਏ ਵੀਰਾਂ ਨੇ ਦਿੱਤਾ ਸੋ ਮਾਤਾ ਜੀ ਕੋਈ ਗੱਲ ਨਹੀਂ ਸਾਨੂੰ ਨੰਬਰ ਲੈ ਜਿਓ ਤੁਸੀਂ ਟੈਨਸ਼ਨ ਨਹੀਂ ਲੈਣੀ ਮਾਂ ਮੇਰੀਏ ਸੱਚੇ ਪਾਤਸ਼ਾਹ ਮਿਹਰ ਕਰੂਗਾ ਬਹੁਤ ਬਹੁਤ ਧੰਨਵਾਦ ਰਤੇਂਦਰ ਜੀ ਬਹੁਤ ਵਧੀਆ ਕੰਮ ਕੀਤਾ ਹੈ ਐਹੋ ਜੀ ਮਦਦ ਕੀਤੀ ਜਾਵੇ ਤੇ ਉਹ ਕਿਸੇ ਮੇਰੇ ਲੋ ਵੀ ਮਿੱਤਰੋ ਤੁਸੀਂ ਸਾਰੀ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੋਣਾ ਬਈ ਮਾਤਾ ਜੀ ਨੇ ਕਿੱਡਾ ਵੱਡਾ ਝੂਠ ਬੋਲ ਕੇ ਬਾਈ ਰਪਿੰਦਰ ਦੇ ਨਾਲ ਯਾਰ ਕਿੱਡਾ ਵੱਡਾ ਧੋਖਾ ਕੀਤਾ ਬਈ ਤੇ ਅੱਗੇ ਬਾਈ ਆਪਾਂ ਰਪਿੰਦਰ ਜਲਾਲ ਦੀ ਬਾਈ ਜਵਾਨੀ ਸੁਣਾਗੇ ਬਾਈ ਤੁਸੀਂ ਸਾਰੀ ਵੀਡੀਓ ਐਂਡ ਤੱਕ ਦੇਖਣੀ ਹੈ ਮੇਰਾ ਵੀਰ ਤੇ ਸਾਰੇ ਹੀ ਬਾਈ ਭਰਾਵਾਂ ਨੇ ਵੀਡੀਓ ਨੂੰ లైక్ షేర్ ਤੇ ਕਮੈਂਟ ਵੱਧ ਤੋਂ ਵੱਧ ਸ਼ੇਅਰ ਕਰਨਾ ਬਈ ਵੀਡੀਓ ਨੂੰ ਤਾਂ ਕਿ ਅੱਗੇ ਨਾ ਹੋਵੇ। ਸਿੱਕਲ ਜੀ ਸਾਰਿਆਂ ਨੂੰ ਜਿੰਨੇ ਵੀ ਮੇਰੇ ਇਸ ਪੇਜ ਤੇ ਸਾਡੇ ਭੈਣ ਭਰਾ ਜੁੜੇ ਆ। ਬੜੀ ਸ਼ਾਰਟ ਜੀ ਜੀ ਆਪਾਂ ਗੱਲ ਕਰਨੀ ਆ। ਬਾਲੀ ਲੰਬੀ ਜਿਹੜੀ ਉਹ ਗੱਲਬਾਤ ਆ। ਉਹ ਨਹੀਂ ਕਰਨੀ। ਬੇਨਤੀ ਇਹ ਸੀ ਵੀ ਕੱਲ ਟੂਰਨਾਮੈਂਟ ਹੋਇਆ ਜੀ ਆਪਣਾ 베ਗੋਵਾਲ ਦੇ ਵਿੱਚ। ਤੇ ਉੱਥੇ ਨਾ ਇੱਕ ਮਾਤਾ ਜੀ ਦੀ ਵੀਡੀਓ ਜਿਹੜੀ ਤੁਸੀਂ ਸਾਰੇ ਦੇਖ ਹੀ ਰਹੇ ਹੋ ਸੋਸ਼ਲ ਮੀਡੀਆ ਤੇ ਵਾਇਰਲ ਉਹ ਬਹੁਤ ਹੋ ਰਹੀ ਆ ਹਨਾ ਚਲੋ ਉਹਨਾਂ ਨੇ ਮਾਤਾ ਨੇ ਸਾਨੂੰ ਆ ਕੇ ਗਰਾਊਂਡ ਦੇ ਵਿੱਚ ਇਹ ਆਖਿਆ ਵੀ ਮੇਰੀ ਕੁੜੀ ਦਾ ਵਿਆਹ ਆ ਵੀ ਆਪਣਾ ਵਿਲੈਣ ਦੇਣ ਨੂੰ ਸਾਡੇ ਕੋਲੇ ਕੁਝ ਵੀ ਨਹੀਂ ਗਾਣਾ ਵੀ ਮੇਰੀ ਮਦਦ ਕਰਵਾਓ ਸਭ ਤੋਂ ਪਹਿਲਾਂ ਤਾਂ ਭਾਈ ਆਪਾ ਹੈਗੇ ਜਜਵਾਤੀ ਬੰਦੇ ਪੀ ਜਦੋਂ ਕੋਈ ਦੁਖੀ ਹੁੰਦਾ ਤੇ ਯਾਰ ਆਪਾਂ ਨੂੰ ਇਹ ਹੁੰਦਾ ਯਾਰ ਵੀ ਕਿਵੇਂ ਨਾ ਕਿਵੇਂ ਦਾ ਕੋਈ ਦੁੱਖ ਜਿਹੜਾ ਉਹ ਘਟਾਇਆ ਜਾਵੇ ਵੰਡਾਇਆ ਜਾਵੇ ਜਿਵੇਂ ਚਾਹੇ ਕੋਈ ਵੀ ਪਲੇਅਰ ਆ ਚਾਹੇ ਕੋਈ ਵੀ ਸਰਟੀਫੀਕਟ ਵਾਲਾ ਵੀਰ ਸੱਜਣਾ ਆਉਂਦਾ ਗਰਾਊਂਡ ਦੇ ਵਿੱਚ ਜਾਂ ਜਿਵੇਂ ਕੱਲ ਉਹ ਮਾਤਾ ਜੀ ਆਪਣੇ ਗਰਾਊਂਡ ਦੇ ਵਿੱਚ ਆਏ ਹਨ ਮੈਂ ਉਹਦੇ ਬਾਬਤ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਚਲੋ ਅਸੀਂ ਉਹਨਾਂ ਦਾ ਢੇੜਾ ਗੁੜਾ ਵੀ ਲਵਾਇਆ ਸਾਰਿਆਂ ਨੇ ਸਹਿਯੋਗ ਵੀ ਕੀਤਾ ਬਹੁਤ سارے ਫੋਨ ਬਹੁਤ ਸਾਰੀਆਂ ਕਾਲਾਂ ਮੇਰੇ ਮੇਰੇ WhatsApp ਤੇ ਵੀ ਤੇ ਮੇਰੇ ਜਿੱਦਾਂ ਆਪਾਂ ਕਹਿੰਦੇ ਆ ਵੀ Instagram ਤੇ ਵੀ ਹੋਰ ਬਹੁਤ ਸਾਰੇ ਮੈਸੇਜ ਜਿਹੜੇ ਉਹ ਆ ਰਹੇ ਆ ਵੀ ਅਸੀਂ ਮਦਦ ਕਰਨੀ ਚਾਹੁੰਦੇ ਆ ਹਨਾ ਤੇ ਹੁਣ ਜਦੋਂ ਸਾਨੂੰ ਸਵੇਰੇ ਪਤਾ ਲੱਗਦਾ ਹਨਾ ਵੀ ਪਥੋਲੀ ਪੰਚਾਇਤ ਦਾ ਫੋਨ ਆਉਂਦਾ ਵੀ ਭਾਈ ਇਹਨਾਂ ਦੇ ਤਾਂ ਕੋਈ ਵਿਆਹ ਹੀ ਨਹੀਂਗਾ ਉਦੋਂ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਵੀ ਅਸੀਂ ਕੁਝ ਵੀ ਗਰਾਊਂਡ ਦੇ ਵਿੱਚ ਉਹ ਬੋਲਦੇ ਆ ਜਿਹੜੇ ਮੰਨ ਲਾ ਵੀ ਇਹਦਾ ਦੁੱਖ ਵੰਡਾਉਣਾ ਚਾਹੁੰਦੇ ਆ ਉਹ ਤਾਂ ਕਿੱਡੀ ਵੱਡੀ ਪੱਧਰ ਤੇ ਯਾਰ ਮੈਸੇਜ ਫੋਨ ਕਰਕੇ ਵੀ ਸਾਨੂੰ ਦੱਸੋ ਸਾਨੂੰ ਦੱਸੋ ਹਨਾ ਤਾਂ ਲੋਕ ਕਿੱਦਾਂ ਸਾਡੇ ਜਜ਼ਬਾਤਾਂ ਨਾਲ ਖੇਡਦੇ ਹਨ ਮੈਂ ਕੋਈ ਦੁਖੀ ਨਹੀਂਗਾ ਹਨਾ ਜਦੋਂ ਮੇਰੀ ਸਵੇਰੇ ਗੱਲ ਹੋਈ ਉਹਨਾਂ ਨਾਲ ਉਹਨਾਂ ਦੇ ਪਰਿਵਾਰ ਨਾਲ ਵੀ ਹਾਂਜੀ ਤੁਸੀਂ ਸਾਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ ਕੁੜੀ ਦਾ ਵਿਆਹ ਕਹਿੰਦੇ ਜੀ ਅਸੀਂ ਤਾਂ ਉਹੀ ਕਹਤਾ ਸਾਡੇ ਸਰਤਾ ਜੀ ਅ ਕਰਜਾ ਸੀਗਾ ਜੀ ਤੇ ਇਸ ਕਰਕੇ ਅਸੀਂ ਆਖਿਆ ਵੀ ਮੈਨੂੰ ਨਾਲ ਦੀ ਮੇਰੀ ਜਿਹੜੀ ਸੀਗੀ ਮਾਈ ਉਹਦੇ ਨਾਲ ਮਾਤਾ ਤੇ ਆਈ ਹਨਾ ਵੀ ਉਹ ਕਹਿੰਦੀ ਵੀ ਵੀ ਤੂੰ ਐਂ ਕਹਿੰਦੇ ਮੇਰੀ ਕੁੜੀ ਦਾ ਵਿਆਹ ਬਹੁਤ ਦੁੱਖ ਲੱਗਿਆ ਯਾਰ ਦੇਖੋ ਤੁਸੀਂ ਜਿੰਨੇ ਵੀ ਭੈਣ ਭਰਾ ਹੋ ਬਾਹਰਲੇ ਯਾਰ ਬਹੁਤ ਔਖੀ ਆ ਕਮਾਈ ਵੀਰੇ ਹਨਾ ਇੱਥੇ ਕੋਈ ਵੀ ਬੰਦਾ ਉੱਠ ਕੇ ਕਹਿੰਦਾ ਵੀ ਕੁਝ ਵੀ ਵੀ ਇਦਾਂ ਕਰਕੇ ਯਾਰ ਵੀ ਸਾਡੀ ਮਦਦ ਕਰਾਓ ਅਸੀਂ ਜੋ ਵੀ ਬੋਲਦੇ ਆ ਤੁਸੀਂ ਸਾਡੇ ਬੋਲੇ ਤੇ ਫੁੱਲ ਝਾੜਦੇ ਹੋ ਯਾਰ ਪਹਿਲਾਂ ਤਾਂ ਤੁਹਾਡਾ ਧੰਨਵਾਦ ਪਰ ਸਾਨੂੰ ਵੀ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਯਾਰ ਵੀ ਅਸੀਂ ਜਿਹੜੀ ਕਿਸੇ ਦੀ ਕਮਾਈ ਆ ਉਹ ਗਲਤ ਥਾਂ ਤਾਂ ਨਹੀਂ ਲੱਗ ਰਹੀ ਕਿਸੇ ਉਹੀ ਉਹੀ ਤਾਂ ਨਹੀਂ ਲੈ ਕੇ ਜਾ ਰਿਹਾ ਕਈ ਵਾਰੀ ਕੀ ਹੁੰਦਾ ਜਿਵੇਂ ਇਸ ਤਰ੍ਹਾਂ ਦੀ ਗੱਲ ਹੁੰਦੇ ਆ ਤਾਂ ਜਿਹੜੇ ਬੰਦੇ ਲੋੜਵੰਦ ਹੁੰਦੇ ਆ ਉਹ ਰਹਿ ਜਾਂਦੇ ਆ ਤੇ ਦੂਜੇ ਉਹ ਕਰ ਜਾਂਦੇ ਆ ਇਸੇ ਤਰ੍ਹਾਂ ਹੀ ਕਈ ਸਾਡੇ ਸੱਜਣ ਕਬੱਡੀ ਦੇ ਵਿੱਚ ਵੀ ਹੈਗੀ ਆ ਚਲੋ ਇੱਕ ਵਾਰੀ ਢੇੜਾ ਗੂੜਾ ਲਵਾਇਆ ਹੈਲਪ ਵੀ ਹੋ ਜਾਂਦੀ ਆ ਫਿਰ ਉਹਨਾਂ ਦਾ ਕੰਮ ਹੀ ਜਿਹੜਾ ਉਹ ਮੇਰੇ ਭਰਾ ਬਣਾ ਲੈਂਦੇ ਆ ਯਾਰ ਵੀ ਹਾਂ ਆਪਾਂ ਜਾਣਾ ਹੀ ਆ ਟੂਰਨਾਮੈਂਟ ਤੇ ਢੇੜਾ ਲਾਉਣੀ ਆ ਤੇ ਵੀ ਆਪਾਂ ਪੈਸੇ business ਬਣਾ ਲੈਂਦੇ ਆ ਸੋ ਸਾਡੀ ਹੱਥ ਬੰਨ ਕੇ ਬੇਨਤੀ ਆ ਲੋਕਾਂ ਦੀ ਕਮਾਈ ਬਹੁਤ ਔਖੀ ਆ ਵਦੇਸ਼ਾਂ ਦੇ ਵਿੱਚ ਜਾਂ ਇੱਥੇ ਵੀ ਬਹੁਤ ਔਖੀ ਕਮਾਈ ਦੇ ਨਾਲ ਲੋਕ ਆਪਦੇ ਪਰਿਵਾਰਾਂ ਨੂੰ ਵੀ ਪਾਲਦੇ ਆ ਹੋਰ ਵੀ ਕਿਤੇ ਲੋੜਵੰਦਾਂ ਦੀ ਸੇਵਾ ਹੁੰਦੀ ਆ ਉਹ ਕਰਦੇ ਆ ਸੋ ਮੇਰੀ ਹੱਥ ਵਨ ਕੇ ਬੇਨਤੀ ਆ ਵੀਰੇ ਕਬੱਡੀ ਦੀ ਗਰਾਊਂਡ ਦੇ ਵਿੱਚ ਮੈਂ ਇਹ ਬੇਨਤੀ ਕਰਨੀ ਚਾਹਣਾ ਜਦੋਂ ਕਿਸੇ ਪਲੇਅਰ ਦੇ ਸਰਟੀਫਿਕੇਟ ਲੱਗੂਗੀ ਹਨਾ ਜੀ ਜ਼ਰੂਰ ਹੈਲਪ ਕਰਾਂਗੇ ਅਸੀਂ ਆਪਾਂ ਇਸ ਗੱਲ ਤੋਂ ਭੱਜਦੇ ਨਹੀਂ ਨਾ ਹੀ ਆਪਾਂ ਭੱਜਣਾ ਆਪਾਂ ਜਜ਼ਬਾਤੀ ਬੰਦੇ ਆ ਬਾਈ ਦੇਖੋ ਮੇਰੇ ਨਾਲ ਦਿਲ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਮੈਨੂੰ ਇਹ ਸੀਗਾ ਵੀ ਯਾਰ ਮੈਂ ਕਿਹੜੇ ਵੇਲੇ ਇਹ ਗੱਲ ਕਰ ਦਿਆਂ ਹਣਾ ਮੈਂ ਦੱਸ ਦਿਆਂ ਯਾਰ ਵੀ ਤਾਂ ਕਿ ਯਾਰ ਲੋਕ ਇਮੋਸ਼ਨਲ ਜਿਹੜੇ ਹੋ ਕੇ ਯਾਰ ਹੋਰ ਨਾਤੇ ਆਪਦਾ ਜਾਨੀ ਕਿ ਵੀ ਨੁਕਸਾਨ ਕਰਵਾ ਲੈਣ ਹਣਾ ਕਿਉਂਕਿ ਮੇਰੇ ਕੋਲੇ 55000 ਰੁਪਇਆ ਉਸ ਤੋਂ ਬਾਅਦ ਤੋਂ ਭਾਜੀ ਇੱਕ ਮੰਗਾ ਯੂਐਸਏ ਤੋਂ ਭਾਜੀ ਮਿੰਟਾ ਬਿਗਵਣ ਤੋਂ 5000 ਰੁਪਇਆ ਕੋਈ ਹੋਰ ਦੇ ਕੇ ਗਿਆ ਸੀ 55000 ਰੁਪਇਆ ਮੇਰੇ ਕੋਲੇ ਉਹ ਪਿਆ ਆ ਜਿਹੜਾ ਉਹ ਮਾਤਾ ਦੀ ਅਨਾਉਂਸਮੈਂਟ ਤੋਂ ਬਾਅਦ ਇਕੱਠਾ ਹੋਇਆ ਸੀ ਉਹ ਆਪਾਂ ਜਿਹੜੇ ਲੋੜਵੰਦ ਹੋਣਗੇ ਉਹਨਾਂ ਤੱਕ ਪਹੁੰਚਦਾ ਕਰਾਂਗੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਤਰ੍ਹਾਂ ਆਪਾਂ ਨਾ ਕਰੀਏ ਅ ਜਿਹੜਾ ਹਰ ਇੱਕ ਬੰਦਾ ਦਾ ਸਬੰਧ ਕੱਢਣਾ ਚਾਹੁੰਦਾ ਹਨਾ ਆਪਦੀ ਕਮਾਈ ਦੇ ਵਿੱਚੋਂ ਪਰ ਸਾਡੀ ਸੋਚ ਇਹ ਆ ਵੀ ਭਾਈ ਜਿਨੇ ਕੋਈ 5 ਰੁਪਏ ਵੀ ਦੇਤੇ ਉਹਦੇ ਸਹੀ ਥਾਂ ਤੇ ਲੱਗਣ ਯਾਰ ਕੋਈ ਕਿਸੇ ਦਾ ਗਲਤ ਖਾਤੇ ਪੈਸਾ ਨਾ ਜਾਵੇ ਹਨਾ ਸੋ ਸਾਡੀ ਹੱਥ ਬੰਨ ਕੇ ਬੇਨਤੀ ਆ ਬਾਈ ਕੋਈ ਇਹ ਨਾ ਹੁਣ ਥੱਲੇ ਕਮੈਂਟ ਕਰਨ ਲੱਗ ਜਾਓ ਵੀ ਤੈਨੂੰ ਕੀ ਆ ਵੀ ਲੋਕਾਂ ਨੇ ਪੈਸੇ ਦਿੱਤੇ ਆ ਵੀ ਤੈਨੂੰ ਕੀ ਉਹ ਮਾਤਾ ਦੀ ਮਜਬੂਰੀ ਹੋਣੀ ਦੁੱਖ ਸਿਰਫ ਇਸ ਗੱਲ ਦਾ ਵੀ ਸਾਨੂੰ ਸਹੀ ਆ ਕੇ ਦੱਸ ਦਿੰਦੇ ਤਾਂ ਆਪਾਂ ਕਿਹੜਾ ਯਾਰ ਭਾਜਦੇ ਸੀਗੇ ਹਨਾ ਕਿਸੇ ਗੱਲ ਤੋਂ ਹਨਾ ਵੀ ਆਪਾਂ ਕਿਹੜਾ ਯਾਰ ਵੀ ਉਹ ਆਪਾਂ ਕਦੇ ਕਿਸੇ ਨੂੰ ਜਵਾਬ ਹੀ ਨਹੀਂ ਦਿੱਤਾ ਵੀ ਦੱਕਾ ਦੱਕ ਤੁਸੀਂ ਕਿਸੇ ਦੇ ਜਜ਼ਬਾਤਾਂ ਨਾਲ ਖੇਡਦੇ ਹੋ ਇਮੋਸ਼ਨਲ ਬਲੈਕਮੇਲ ਜਿਹੜਾ ਕਰਦੇ ਹੋ ਦੁੱਖ ਉਸ ਗੱਲ ਦਾ ਆਉਂਦਾ ਸੋ ਹੱਥ ਬੰਨ ਕੇ ਬੇਨਤੀ ਆ ਵੀ ਪਲੀਜ਼ ਆਪਾਂ ਸੁਚੇਤ ਹੋਈਏ ਸਾਰੇ ਟੂਰਨਾਮੈਂਟਾਂ ਤੇ ਜਿੰਨੇ ਵੀ ਸਾਡੇ ਵੀਰ ਆਉਂਦੇ ਆ ਜਿਹੜੇ ਪਲੇਅਰ ਆਉਂਦੇ ਆ ਠੀਕ ਆ ਜਿਹੜੇ ਤਾਂ ਲੋਡ ਬੰਦਿਆ ਠੀਕ ਆ ਉਹਨਾਂ ਨੂੰ ਸਾਡਾ ਵੈਲਕਮ ਆਓ ਯਾਰ ਤੁਸੀਂ ਠੀਕ ਆ ਵੀ ਸਾਨੂੰ ਪਤਾ ਹੁੰਦਾ ਯਾਰ ਵੀ ਆਹ ਬੰਦਾ ਲੋਡ ਬੰਦਿਆ ਤਾਂ ਇਹ ਬੰਦੇ ਨੂੰ ਲੋਡ ਐ ਇਸ ਟਾਈਮ ਪਰ ਕਈ ਸਾਡੇ ਇਸ ਤਰ੍ਹਾਂ ਵੀ ਵੀ ਸਾਡੇ ਸੱਜਣ ਹੁੰਦੇ ਆ ਵੀ ਜਿਹੜੇ ਵਿਚਾਰੇ ਵੀ ਆਪਾਂ ਕਹਿ ਲਈਏ ਵੀ ਕਬੱਡੀ ਨੂੰ ਵੀ ਛੱਡੀ ਕਾਫੀ ਟਾਈਮ ਹੋਇਆ ਵਾ ਹੁੰਦਾ ਤੇ ਉਹ ਵੀ ਆ ਕੇ ਕਹਿੰਦੇ ਆ ਵੀ ਮੈਂ ਖੇਡਣੀ ਚਾਹਣਾ ਨਹੀਂ ਦੇਖੋ ਜਿਹੜੇ ਬੰਦੇ ਨੇ 5 ਸਾਲ ਹੋ ਗਏ ਕਬੱਡੀ ਛੱਡੀ ਨੂੰ ਸੱਤ ਫੀਟ ਕਰਕੇ ਬੈਠਾ ਉਹ ਨਾ ਤਾਂ ਉਹਦੀ ਉਵੇਂ ਪ੍ਰੋਪਰ ਤਰੀਕੇ ਨਾਲ ਰਿਕਵਰੀ ਹੋਵੇ ਠੀਕ ਆ ਤੇ ਨਾ ਹੀ ਉਹ ਖੇਡ ਸਕੇ ਉਸ ਤਰੀਕੇ ਨਾਲ ਸੋ ਬੇਨਤੀ ਆ ਵੀ ਆਪਾਂ ਇਹ ਚੀਜ਼ਾਂ ਤੋਂ ਨਾ ਦੇਖੋ ਲੋਕਾਂ ਦੀ ਕਮਾਈ ਬਹੁਤ ਔਖੀ ਹੈ ਬਾਈ ਬਾਹਰਲੇ ਭੈਣ ਭਰਾ ਜਿਹੜੇ ਆ ਜਿਹੜੇ ਬਹੁਤ ਦਿਨ ਰਾਤ ਕਈ ਸਵੇਰੇ 3 ਵਜੇ ਜਾਗਦੇ ਆ ਕਈ ਸਵੇਰੇ 2 ਵਜੇ ਜਾਗਦੇ ਆ ਸਾਰਾ ਸਾਰਾ ਦਿਨ ਕੰਮ ਕਰਦੇ ਆ ਯਾਰ ਜਦੋਂ ਉਹ ਬੰਦੇ ਇੰਨੇ ਇੱਕ ਜਜ਼ਬਾਤੀ ਹੋ ਕੇ ਫੋਨ ਕਰਦੇ ਆ ਵੀ ਆਰ ਵੀ ਹਾਂ ਅਸੀਂ ਆਹ ਕਰਨਾ ਇਹਨਾਂ ਲਈ ਤੇ ਜਦੋਂ ਬਾਅਦ ਚ ਪਤਾ ਲੱਗਦਾ ਤਾਂ ਉਦੋਂ ਦੁੱਖ ਹੁੰਦਾ ਸੋ ਮੈਂ ਕੋਈ ਬਾਹਲਾ ਵੱਡਾ ਨਹੀਂ ਆ ਬਾਈ ਮੈਂ ਇੱਕ ਜਜ਼ਬਾਤੀ ਜਿਹਾ ਬੰਦਾ ਯਾਰ ਮੇਥੋਂ ਨਾ ਗੱਲ ਕਹਿ ਹੋ ਜਾਂਦੀ ਹੈ ਹਨਾ ਇਹ ਗੱਲ ਵੀ ਮੈਂ ਕਹਿਣੀ ਨਹੀਂ ਸੀ ਚਾਹੁੰਦਾ ਕਰਨੀ ਨਹੀਂ ਸੀ ਚਾਹੁੰਦਾ ਪਰ ਮੇਰੀ ਮਜਬੂਰੀ ਬਣ ਗਈ ਕਿਉਂਕਿ ਮੇਰੇ ਕੋਲੇ 55000 ਰੁਪਿਆ ਜਿਹੜੀ ਉਹ ਮਾਇਆ ਉਹਨਾਂ ਦੀ ਆਈ ਹੋਈ ਸੀ ਉਹ ਆਪਾਂ ਜਿਹੜੇ ਖਜ਼ਾਨਿਆਂ ਚ ਆ ਗਈ ਬੈਗ ਤਾਂ ਨਹੀਂ ਕਰਨੀ ਪਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋੜਵੰਦ ਆਪਣੇ ਭੈਣ ਭਰਾ ਜੀ ਕੋਈ ਹੋਊਗਾ ਤਾਂ ਆਪਾਂ ਉਹ ਤੁਹਾਨੂੰ ਮੇਰੇ ਪੇਜ ਰਾਹੀਂ ਜਾਣਕਾਰੀ ਵੀ ਦੇਵਾਂਗੇ ਵੀ ਭਾਈ ਇਹ ਉਹ ਪੈਸੇ ਸੀਗੇ ਬਾਕੀ ਆਪਾਂ ਕਿਸੇ ਦਾ ਪੈਸਾ ਚਲੋ ਫੜਦੇ ਨਹੀਂਗੇ ਹਨਾ ਕਦੇ ਵੀ ਤੇ ਨਾ ਹੀ ਆਪਾਂ ਕੋਈ ਬਾਹਲਾ ਇੰਨਾ ਤੁਹਾਨੂੰ ਪਤਾ ਵੀ ਆਪਾਂ ਲਾਈਵ ਵੀ ਆਉਂਨੇ ਆ ਕਿਸਾਨ ਅੰਦੋਲਨ ਦੇ ਵਿੱਚ ਚਲੋ ਉਦੋਂ ਆਪਾਂ ਰੈਗੂਲਰ ਆ ਸਾਰੇ ਲਗਾਤਾਰ ਲਾਈਵ ਹੁੰਦੇ ਰਹੇ ਆ ਹਨਾ ਤਾਂ ਹੁਣ ਤਾਂ ਚਲੋ ਆਪਣਾ ਆਪ ਦੇ ਕਮਾਂਕਾਰਾਂ ਦੇ ਵਿੱਚ ਵਿਜੀ ਆ ਸੋ ਬੇਨਤੀ ਕਰਦੇ ਆ ਵੀ ਆਪਾਂ ਸਾਰੇ ਭਰਾ ਰਲ ਮਿਲ ਕੇ ਇੱਕ ਚੰਗੀ ਸੋਚ ਲੈ ਕੇ ਆਈਏ ਠੀਕ ਆ ਵੀ ਆਹ ਕੰਮ ਬੰਦ ਕਰੀਏ ਟੂਰਨਾਮੈਂਟਾਂ ਤੇ ਹੁਣ ਟੂਰਨਾਮੈਂਟਾਂ ਤੇ ਬੰਦੇ ਹੁੰਦੇ ਆ ਕਿ ਕਿ ਯਾਰੀ ਚਾਰ ਚਾਰ ਬੰਦੇ ਵੀ ਸੱਜਣ ਸਾਡੇ ਟੂਰਨਾਮੈਂਟਾਂ ਤੇ ਪਲੇਅਰ ਜਾਂ ਹੋਰ ਜਿਹੜੇ ਇਦਾਂ ਦੇ ਗੇੜਿਆਂ ਵਾਲੇ ਆ ਜਾਂਦੇ ਆ ਦੇਖੋ ਟੂਰਨਾਮੈਂਟ ਤੇ ਲੋਕ ਤਾਂ ਉਹੀ ਹੁੰਦੇ ਆ ਉਹ ਵਿਚਾਰੇ ਯਾਰ ਇੱਕ ਤਾਂ ਦੀ ਜੇਬ ਚੋਂ ਖਰਚਾ ਕਰਕੇ ਆਉਂਦੇ ਆ ਦੂਜਾ ਜਦੋਂ ਕੋਈ ਅਸੀਂ ਬੇਨਤੀ ਕਰਦੇ ਆਂ ਬਾਈ ਕਦੇ ਕਿਸੇ ਨੇ ਮੱਥੇ ਵੱਟ ਹੀ ਨਹੀਂ ਪਾਇਆ ਯਾਰ ਕਿਸੇ ਗੱਲ ਤੋਂ ਹਨਾ ਤਾਂ ਫੇਰ ਉਦੋਂ ਬਾਅਦ ਗੀਮਾਂ ਵਾਲਿਆਂ ਨੂੰ ਵੀ ਉਹ ਦਿੰਦੇ ਆ ਯਾਰ ਆਪਾਂ ਉਹਨਾਂ ਨੂੰ ਉਹਨਾਂ ਦੀ ਜੀਭਾਂ ਥੋੜਾ ਖਾਲੀ ਕਰਨੀ ਆ ਆਪਾਂ ਯਾਰ ਠੀਕ ਆ ਕੋਈ ਦਸਵੰਦ ਹੁੰਦਾ ਲੋੜਵੰਦ ਇੱਕ ਬੰਦਾ ਆ ਗਿਆ ਇੱਕ ਟੂਰਨਾਮੈਂਟ ਤੇ ਚਲੋ ਉਹਦੀ ਪ੍ਰੋਪਰ ਤਰੀਕੇ ਨਾਲ ਹੈਲਪ ਹੋ ਜਾਂਦੀ ਆ ਪਰ ਇਹ ਥੋੜਾ ਹੈਗਾ ਵੀ ਯਾਰ ਆ ਵੀ ਆਪਾਂ ਆ ਟੂਰਨਾਮੈਂਟ ਤੇ ਵੀ ਆਣਾ ਦੂਜੇ ਤੇ ਵੀ ਜਾਣਾ ਤੀਜੇ ਤੇ ਵੀ ਜਾਣਾ ਚੌਥੇ ਤੇ ਵੀ ਜਾਣਾ ਸੋ ਇਹ ਬੰਤੀਆ ਬਿਲਕੁਲ ਬਾਈ ਨੇ ਇੱਕ ਨੇ ਗੱਲ ਬੜੀ ਵਧੀਆ ਕਹੀ ਤੇ ਕੋਈ ਵੀ ਇਸ ਤਰ੍ਹਾਂ ਦਾ ਵੀ ਗੀੜੇ ਵਾਲਾ ਕੋਈ ਸੱਜਣ ਆਊਗਾ ਆਉਣ ਵਾਲੇ ਟਾਈਮ ਦੇ ਵਿੱਚ ਪਹਿਲੀ ਗੱਲ ਤਾਂ ਉਹ ਆਪ ਦਾ ਪੈਸਾ ਲਿਖਾ ਕੇ ਲੈ ਕੇ ਆਵੇ ਪੰਚਾਇਤ ਤੋਂ ਆਪਦੇ ਸਰਪੰਚ ਦੇ ਸਾਈਨ ਹੋਣ ਵੀ ਵਾਕਿਆਹੀ ਇਹ ਲੋੜ ਬੰਦਾ ਠੀਕ ਆ ਵਾਕਿਆਹੀ ਇਹ ਲੋੜ ਬੰਦਾ ਤੇ ਚਲੋ ਆਪਾਂ ਉਹਦਾ ਸੰਗਤ ਕਰੂਗੇ ਆਪਾਂ ਦਾ ਕੁਝ ਵੀ ਨਹੀਂ ਆਪਾਂ ਤਾਂ ਬਈ ਜਮਾਂ ਕੂਣਾ ਵੀ ਸਿੱਧੀ ਗੱਲ ਤੁਹਾਨੂੰ ਦੱਸ ਗਿਆ ਹਨ ਪ੍ਰਤਾਪ ਵੀਰੇ ਠੀਕ ਹੈ ਜੀ ਬਿਲਕੁਲ ਥੋੜਾ ਜਿਹਾ ਉਹ ਕਰੀਏ ਟੂਰਨਾਮੈਂਟ ਕਮੇਟੀਆਂ ਨੂੰ ਵੀ ਬੇਨਤੀ ਆ ਸਾਰੇ ਜਿੰਨੇ ਮੇਰੇ ਭਰਾ ਆਉਂਦੇ ਆ ਨਾ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਾਂ ਥੋੜਾ ਜਿਹਾ ਲੋਕਾਂ ਬਾਰੇ ਵੀ ਸੋਚਿਆ ਕਰੀਏ ਟੂਰਨਾਮੈਂਟ ਤੇ ਵੀ ਆਉਂਦੇ ਆ ਸਹਿਯੋਗ ਵੀ ਟੂਰਨਾਮੈਂਟ ਲਈ ਪਾਉਂਦੇ ਆ ਫਿਰ ਉਹ ਸਾਨੂੰ ਵੀ ਪੈਸੇ ਦਿੰਦੇ ਆ ਜਦੋਂ ਕੋਈ ਇਸ ਤਰ੍ਹਾਂ ਦੀ 60 ਫੀਟ ਲੱਗਦੀ ਆ ਉਦੋਂ ਵੀ ਪੈਸੇ ਪਾਉਂਦੇ ਆ ਜਦੋਂ ਯਾਰ ਮੈਂ ਕਹਿੰਦਾ ਵੀ ਕਮਾਲ ਹੋ ਗਈ ਯਾਰ ਵੀ ਰਾਤ ਆ ਨਾ ਇਹੋ ਵੀਡੀਓ ਇੰਨੀ ਕਿ ਵਾਇਰਲ ਹੋ ਗਈ ਲੋਕ ਇੰਨੇ ਏਮੋਸ਼ਨਲ ਹੋ ਕੇ ਰੋ ਰ ਉਹਨੇ ਨਾ ਇੱਕ ਵਾਰੀ ਵੀ ਨਹੀਂ ਸੋਚਿਆ ਦੁੱਖ ਇਸ ਗੱਲ ਦਾ ਯਾਰ ਯਾਰ ਵੀ ਠੀਕ ਆ ਇਦਾਂ ਫਿਰ ਹਰ ਦੇਖੋ ਯਾਰ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ ਹਰ ਇੱਕ ਦਾ ਕੋਈ ਆਪਾਂ ਕਹਿੰਦੇ ਆ ਕਿਸੇ ਨਾ ਕਿਸੇ ਨੂੰ ਆਪਾਂ ਕਰਜ਼ਾ ਦੇਣਾ ਹੀ ਆ ਕਿਸੇ ਨਾ ਕਿਸੇ ਦਾ ਕੁਝ ਨਾ ਕੁਝ ਦੇਣਾ ਹੀ ਆ ਉਹ ਆਪਾਂ ਆਪਣੀ ਮਿਹਨਤ ਨਾਲ ਉਹਨੂੰ ਉਹ ਕਰੀਏ ਨਾ ਕਿ ਆਪਾਂ ਇਸ ਤਰ੍ਹਾਂ ਟੂਰਨਾਮੈਂਟਾਂ ਤੇ ਆ ਕੇ ਲੋਕਾਂ ਨੂੰ ਮੋਸ਼ਨਲ ਬਲੈਕਮੇਲ ਕਰਕੇ ਮੇਰੇ ਵਰਗੇ ਜਜ਼ਵਤੀ ਬੰਦੇ ਜਜ਼ਵਤੀ ਹੋ ਕੇ ਬੋਲ ਜਾਂਦੇ ਆ ਸੋ ਇਹਨਾਂ ਗੱਲਾਂ ਵੱਲ ਬਈ ਜੀ ਪਲੀਜ਼ ਪਲੀਜ਼ ਧਿਆਨ ਦਿਓ ਕਮਾਈ ਬਾਹਰਲੇ ਭਰਾਵਾਂ ਦੀ ਬਹੁਤ ਔਖੀ ਆ ਕਿਉਂਕਿ ਇਹ ਕਮਾਈਆਂ ਕਰਨੀਆਂ ਦਿਨ ਰਾਤ ਜਾਗਣਾ ਆਪਦੇ ਬੱਚਿਆਂ ਦੇ ਮੂੰਹ ਚੋਂ ਜਿਹੜੇ ਪੈਸੇ ਕੱਢ ਕੇ ਉਹ ਬਾਈ ਉਹ ਸਾਡੇ ਲਈ ਇੱਥੇ ਭੈਣ ਭਰਾ ਸਾਡੇ ਭੇਜਦੇ ਆ ਟੂਰਨਾਮੈਂਟਾਂ ਤੇ ਵੀ ਜਾਂ ਹੋਰ ਇਸ ਤਰ੍ਹਾਂ ਦੀ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ ਸੋ ਇਹ ਬੇਨਤੀ ਮੇਰੇ ਦਿਲ ਦੇ ਵਿੱਚ ਸੀਗੀ ਯਾਰ ਮੇਨਾ ਬੇਚੈਨੀ ਜੀ ਹੋਈ ਪਈ ਸੀ ਕਿ ਮੈਂ ਹਾਂ ਚਲੋ ਆਪਾਂ ਜਿਹੜੀ ਆ ਸੰਗਤ ਦੇ ਨਾਲ ਉਹ ਸ਼ੇਅਰ ਕਰਾਂਗੇ ਮੇਰੇ ਕੋਲੇ 55000 ਰੁਪਇਆ ਪਿਆ ਜੀ ਉਹ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਨਾ ਕਿਸੇ ਲੋੜਵੰਦ ਪਰਿਵਾਰ ਦੇ ਕੋਈ ਵੀ ਜੀ ਹੋਊਗਾ ਜਿੱਥੇ ਵੀ ਕੋਈ ਲੋੜ ਜਿੱਤ ਆਪਾਂ ਨੂੰ ਪਤਾ ਉੱਥੇ ਆਪਾਂ ਉਹ ਪਹੁੰਚਦਾ ਕਰਾਂਗੇ ਤੇ ਉਹ ਉਹਦੀ ਜਾਣਕਾਰੀ ਜਿਹੜੀ ਉਹ ਮੈਂ ਆਪਦੇ ਪੇਜ ਰਾਹੀਂ ਉਹ ਜ਼ਰੂਰ ਦੇਵਾਂਗਾ ਬੋਲਿਆ ਚੱਲਿਆ ਮਾਫ ਮੇਰੀ ਕੋਈ ਐਡੀ ਕਾਤ ਨਹੀਂ ਜੀ ਭਾਈ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਆ ਕੀ ਕਰਾਂ ਪਰ ਥੋੜਾ ਜਿਹਾ ਦੁੱਖ ਹੋਇਆ ਯਾਰ ਵੀ ਸਾਡੇ ਲੋਕਾਂ ਨੂੰ इमोशनल ਕਰਕੇ ਲੋਕ ਕਿਦਾਂ ਉਹ ਕਰਦੇ ਹਨ ਸੋ ਸਾਰੇ ਭਰਾ ਪੂਰੇ ਧਿਆਨ ਦੇ ਨਾਲ ਸਾਰੇ ਤੁਸੀਂ ਯਾਰ ਸਤਿਕਾਰਯੋਗ ਹੋ ਸੀਗਾ ਵੱਡੇ ਵੀ ਹੋ ਛੋਟੇ ਵੀ ਹੋ ਪਰ ਆਪਣੀ ਤਾਂ ਹੀ ਬੇਨਤੀ ਆ ਯਾਰ ਵੀ ਜਿਹਦੀ ਵੀ ਕਮਾਈ ਆ ਠੀਕ ਆ ਉਹ ਸਹੀ ਥਾਂ ਤੇ ਲੱਗੇ ਵੀ ਉਹ ਜਾਨੀ ਕਿ ਵੀ ਉਹ ਗਲਤ ਥਾਂ ਵੀ ਉਹ ਗਲਤ ਥਾਂ ਤੇ ਨਾ ਜਾਵੇ ਸੋ ਮੇਰਾ ਭਰਾ ਬਣ ਕੇ ਇੰਨੀ ਇੱਕ ਮੇਰੀ ਇਹ ਬੇਨਤੀ ਸੀਗੀ ਬਹੁਤ ਬਹੁਤ ਧੰਨਵਾਦ ਬੋਲਿਆ ਚੱਲਿਆ ਮੈਂ ਮਾਫੀ ਮੰਗਦਾ ਹਨਾ ਮੇਰੇ ਝੋਲੀ ਪਾ ਦਿਓ ਬਾਈ ਜਣਕੇ ਵੀ ਕੋਈ ਵੀ ਇਦਾਂ ਨਾ ਸੋਚੋ ਵੀ ਹੁਣ ਤੂੰ ਬਾਲਾ ਵੱਡਾ ਜਾਂ ਕਿਦਾਂ ਹਨਾ ਵੀ ਮੈਂ ਸਿਰਫ ਇੱਕ ਮੈਂ ਆਪਣੇ ਦਿਲ ਦੇ ਜਜ਼ਬਾਤ ਤੁਹਾਡੇ ਨਾਲ ਉਹ ਸਾਂਝੇ ਕੀਤੇ ਹਨਾ ਮੇਰੇ ਦਿਲ ਦੇ ਵਿੱਚ ਸੀਗਾ ਸੋ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਆਪਾਂ ਇਹ ਨਹੀਂ ਕਿ ਇੱਕ ਦਿਨ ਵੀ ਛੇ ਵੀਡੀਓ ਵਾਇਰਲ ਹੋਈ ਸੀ ਵੀ ਰਪਿੰਦਰ ਕਹਿੰਦਾ ਵੀ ਆਪਾਂ ਕਿਸੇ ਦੀ ਮਦਦ ਨਹੀਂ ਕਰਾਉਣੀ ਆਪਣੀ ਕੀ ਕਾਹਤ ਆ ਯਾਰ ਭਾਈ ਆਪਾਂ ਕੌਣ ਆ ਆਪਣੀ ਤਾਂ ਇੱਕ ਡਿਊਟੀ ਲਈ ਆ ਯਾਰ ਪ੍ਰਮਾਤਮਾ ਨੇ ਜਿੰਨਾ ਸਮਾਂ ਸੱਚੇ ਪਾਤਸ਼ਾਹੇ ਸੇਵਾ ਲਈ ਜਾਊਗਾ ਤੇ ਆਪਾਂ ਕਰੀ ਜਾਵਾਂਗੇ ਯਾਰ ਹਣਾ ਵੀ ਆਪਾਂ ਨੂੰ ਕੋਈ ਐ ਨਹੀਂਗਾ ਹਨਾ ਸੋ ਬੇਨਤੀ ਆ ਪ੍ਰਤਾਪ ਕੜਿਆਣੇ ਵਾਲੇ ਕੜਿਆਣੇ ਵਾਲੇ ਬਾਰੇ ਮੈਸੇਜ ਆ ਰਹੇ ਆ ਵੀ ਉਹ ਕਿਸੇ ਨੇ ਜਾਣ ਬੁੱਝ ਕੇ ਮਾਰਿਆ ਜਾਂ ਕਿੱਦਾਂ ਜੀ ਉਹ ਬਜ਼ੁਰਗ ਸੀਗੇ ਉਹਨਾਂ ਦੀ ਡਰਿੰਕ ਡਰੰਕ ਕੀਤੀ ਵੀ ਸੀਗੀ ਤੇ ਇਸ ਕਰਕੇ ਉਹਨਾਂ ਨੂੰ ਜਾਂ ਤਾਂ ਪਤਾ ਨਹੀਂ ਲੱਗਿਆ ਤੁਹਾਨੂੰ ਪਤਾ ਜਦੋਂ ਬੰਦੇ ਦੀ ਸ਼ ਦਾਰੂ ਪੀਤੀ ਹੁੰਦੀਆਂ ਨਹੀਂ ਇੱਕ ਵਾਰ ਬਜ਼ੁਰਗ ਅਵਸਥਾ ਹੋਵੇ ਉਹ ਪ੍ਰਤਾਪ ਗਰਾਊਂਡ 'ਚ ਖੇਡ ਖੇਡਣ ਨੂੰ ਜਾ ਰਿਹਾ ਸੀ ਤੇ ਉਹਦੇ ਪਿੱਛੇ ਦੀ ਆ ਕੇ ਫੇਟ ਮਾਰੀ ਰਾਤ ਵੀ ਮੇਰੀ ਉਹਦੇ ਨਾਲ ਵੀਡੀਓ ਕਾਲ ਤੇ ਗੱਲ ਹੋਈ ਆ ਬਿਲਕੁਲ ਉਹ ਠੀਕ ਆ ਖਤਰੇ ਤੋਂ ਬਾਹਰ ਆ ਸੱਚੇ ਪਾਤਸ਼ਾਹ ਦੀ ਮਿਹਰ ਆ ਸੋ ਮੁੰਡਾ ਆਪਣਾ ਭਰਾ ਠੀਕ ਆ ਯਾਰ ਹਨਾ ਸੋ ਸਾਰੇ ਦੁਆ ਕਰੋ ਆਪਾਂ ਪੰਜਾਬ ਚੜ੍ਹਦੀ ਕਲਾ ਜੋਬ ਸਾਡੀਆਂ ਜਿਹੜੀਆਂ ਖੇਡਾਂ ਨੇ ਚਾਹੇ ਕਬੱਡੀ ਆ ਚਾਹੇ ਉਹ ਕੋਈ ਵੀ ਖੇਡ ਆ ਫੁੱਟਬਾਲ ਆ ਹਾਕੀ ਆ ਬਾਲੀ ਵਾਲਾ ਸਾਰੀਆਂ ਖੇਡਾਂ ਨੂੰ ਆਪਾਂ ਤਕੜੇ ਕਰੋ ਸਾਰੇ ਵਧੀਆ ਰਹੋ ਸਾਰੇ ਪੋਜ਼ਿਟਿਵ ਰਹੋ ਚੜ੍ਹਦੀ ਕਲਾ ਚ ਰਹੋ ਸੋ ਬੇਨਤੀ ਇਹੀ ਸੀਗੀ ਜੀ ਜੇ ਕੋਈ ਗਲਤੀ ਫਲਤੀ ਮੇਰੇ ਤੋਂ ਲੱਗੀ ਹੋਵੇ ਤੁਹਾਨੂੰ ਲੱਗਿਆ ਹੋਵੇ ਮੈਂ ਕੋਈ ਗਲਤ ਬੋਲ ਗਿਆ ਯਾਰ ਵੀ ਇੱਥੇ ਆ ਇਹਨੂੰ ਨਹੀਂ ਸੀ ਬੋਲਣਾ ਚਾਹੀਦਾ ਤਾਂ ਮੈਂ ਮਾਫੀ ਚਾਹਉਣਾ ਬਈ ਇੰਨੀ ਕੀ ਬੇਨਤੀ ਸੀਗੀ ਬਾਕੀ ਕੋਈ ਵੀ ਜਦੋਂ ਕੋਈ ਅਸੀਂ ਸੁਨੇਹਾ ਮੈਸੇਜ ਦਿੰਨੇ ਆ ਤਾਂ ਤੁਸੀਂ ਬਾਅਦ ਚੜ ਕੇ ਸਪੋਰਟ ਕਰਦੇ ਹੋ ਤੁਹਾਡਾ ਤਹਿ ਤਹਿ ਦਿਲ ਤੋਂ ਧੰਨਵਾਦ ਬਹੁਤ ਬਹੁਤ ਸਤਿਕਾਰ ਤੁਹਾਡੇ ਲਈ ਵਾਹਿਗੁਰੂ ਤੁਹਾਡੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ ਤੇ ਇਸੇ ਤਰ੍ਹਾਂ ਤੁਸੀਂ ਜਿਹੜਾ ਲੋੜਵੰਦਾਂ ਦੇ ਲਈ ਉਹ ਖੜਦੇ ਰਹੋ ਜੀ ਬਹੁਤ ਬਹੁਤ ਧੰਨਵਾਦ ਜੀ ਬੋਲਿਆ ਚੱਲਿਆ ਮਾਫ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨੂੰ ਸ਼ੇਅਰ ਕਰਦੇ ਧੰ